ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਤੇ ਟਾਈਮ ਜੀ 8:30 ਹੋ ਗਏ। ਤੇ ਆਪਾਂ ਹੁਣ ਕੱਪੜਿਆਂ ਦਾ ਮੈਂ ਕਿਹਾ ਅੱਗੇ ਨਾ ਫਤਿਹ ਕਰ ਦਈਏ ਆਪਾਂ। ਵੈਸੇ ਤਾਂ ਬਾਹਲੇ ਸੂਟ ਹੈ ਨਹੀਂ ਸੀ, ਕੱਲ ਮੈਂ ਧੋ ਕੇ ਗਏ ਸੀ ਕੱਪੜੇ, ਸਾਰੇ ਧੋਤੇ ਸੀ ਤੇ ਉਹ ਬਸ ਤੈਅ ਲਾਉਣ ਵਾਲੇ ਉਹ ਵੀ ਸੋਫੇ ਤੇ ਪਏ ਐ। ਤੇ ਕਿਉਂਕਿ ਵਿਚਾਰਾ ਬਾਈ ਨੇ ਉਹਨੂੰ ਕਣੀਆਂ ਜਿਹੀਆਂ ਆਈਆਂ ਤੇ ਉਹ ਜਦੋਂ ਮਤਲਬ ਕਣੀਆਂ ਜਿਹੀਆਂ ਆਈਆਂ ਉਦੋਂ ਉਹਨੇ ਲਾਹ ਕੇ ਰੱਖਤੇ। ਤੇ ਹਜੇ ਮਤਲਬ ਕਿ ਤੈਅ ਲਾਉਣ ਵਾਲੇ ਪਏ ਆ ਕੱਪੜੇ ਉਹ। ਤੇ ਮੈਂ ਕਿਹਾ ਨਾਲ ਦੀ ਨਾਲ ਕੱਪੜੇ ਧੋਤੇ ਜਾਂਦੇ ਵਧੀਆ। ਹੁਣ ਕੱਲ ਧੋ ਗਏ ਹਨਾ, ਨਹੀਂ ਥੱਬਾ ਹੋ ਜਾਂਦਾ ਲੀੜਿਆਂ ਦਾ, ਦੋ ਤਾਰਾਂ ਭਰ ਜਾਂਦੀਆਂ। ਚਲੋ ਅੱਜ ਜਿੰਨੇ ਵੀ ਹੈਗੇ ਹਨਾ, ਆਪਾਂ ਨਾਲ ਦੀ ਨਾਲ ਧੋ ਦਿੰਦੇ ਹਾਂ। ਉਸ ਤਾਂ ਬੱਚਿਆਂ ਦੇ ਨਵੇਂ ਸੂਟ ਸੀਗੇ, ਮੇਰਾ ਸੀਗਾ ਆਹ ਸੂਟ। ਤੇ ਬਾਕੀ ਮੈਨੂੰ ਐਂ ਹੋ ਗਿਆ ਨਾ, ਸਟਾਰਟਿੰਗ ਕਰ ਲਈਏ ਆਪਾਂ ਵਲੌਗ ਦੀ। ਜਦੋਂ ਆਪਾਂ ਸਟਾਰਟਿੰਗ ਸਵੇਰੇ ਕਰ ਲੈਂਦੇ ਆ ਨਾ ਹਨਾ, ਉਦੋਂ ਪਤਾ ਕੀ ਸ਼ਾਰਟ ਨਾਲ ਦੀ ਨਾਲ, ਨਾਲ ਦੀ ਨਾਲ ਸ਼ਾਰਟ ਬਣੀ ਜਾਂਦੇ ਆ। ਜਦੋਂ ਆਪਾਂ ਸਟਾਰਟਿੰਗ ਲੇਟ ਕਰਦੇ ਆ, ਫਿਰ ਸ਼ਾਰਟ ਵੀ ਨਹੀਂ ਕੋਈ ਲੈ ਸਕਦੇ ਹਨਾ। ਜੇ ਕੋਈ ਕੰਮ ਧੰਦਾ ਕਰਦੇ ਆ ਆਪਾਂ ਤੇ ਉਦਾਂ ਕੋਈ ਸ਼ਾਰਟ ਵੀ ਨਹੀਂ ਲਿਆ ਜਾਂਦਾ। ਤੇ ਤਾਂ ਕਰਕੇ ਨਾ ਮੈਂ ਅੱਜ ਮੈਂ ਕਿਹਾ ਸਟਾਰਟਿੰਗ ਕਰਨ ਦੇ ਮੈਨੂੰ ਬਲੌਗ ਦੀ। ਤੇ ਮੈਂ ਜਸ਼ਨ ਨੂੰ ਕਿਹਾ, ਮੈਂ ਕਿਹਾ ਸਟਾਰਟਿੰਗ ਕਰ ਦਿੰਦੇ ਹਾਂ ਆਪਾਂ ਹਨਾ। ਫਿਰ ਜਿਵੇਂ ਜਿਵੇਂ ਕੋਈ ਕੰਮ ਧੰਦੇ ਜਾਂ ਕੁਝ ਵੀ ਕਰਾਂਗੇ ਹਨਾ, ਜਿਵੇਂ ਕੋਈ ਰਿਸ਼ਤੇਦਾਰ ਕੁਝ ਵੀ ਆਉਂਦਾ, ਚਲੋ ਵਿੱਚ ਸ਼ਾਰਟ ਐਡ ਕਰਿਆ ਜਾਂਦਾ ਹਨਾ। ਜਦੋਂ ਆਪਾਂ ਸਟਾਰਟਿੰਗ ਲੇਟ ਕਰਦੇ ਹਾਂ, ਫਿਰ ਉਹ ਗੱਲ ਜੀ ਨਹੀਂ ਬਣਦੀ। ਤੇ ਜਸ਼ਨਾ ਤਾਂ ਆਪਣਾ ਫਿਰ ਸੁਭਾਅ ਹੀ ਹੈ। ਠੀਕ ਹੈ ਮੰਮੀ। ਬਾਕੀ ਆਪਾਂ ਜਸ਼ਨ ਨੂੰ ਸਾਰੀਆਂ ਭੈਣਾਂ ਨੂੰ ਮੈਂ ਦੱਸਦਾ ਹਨਾ, ਤੇ ਕੱਲ੍ਹ ਇਹ ਪੈਨਸਲ ਕਲਰ ਮੰਗ ਰਹੀ ਸੀ ਤੇ ਉਹ ਮੈਂ ਦਵਾ ਲਈ ਕੱਲ ਨੂੰ 20 ਰੁਪਏ ਦੇ ਪੈਨਸਲ ਕਲਰ ਦਵਾ ਲਈ ਸੀ ਹਨਾ ਜਸ਼ਨ?
ਹੂੰ।
ਤੂੰ ਆਪਦੇ ਮੂੰਹ ਨਾਲ ਹੀ ਦੱਸ ਦੇ ਫਿਰ, ਸਾਰੀਆਂ ਆਂਟੀਆਂ ਐ ਸੋਚਣਗੀਆਂ ਪਤਾ ਨਹੀਂ ਜਵਾਕੜੀ ਕੋਲੇ ਹੈਗੀ ਹੈ ਕਿ ਨਹੀਂ।
ਮੇਰੇ ਮੰਮੀ 20 ਰੁਪਿਆਂ ਦੇ ਪੈਨਸਿਲ ਕਲਰ ਲਿਆ ਕੇ ਦਿੱਤੇ ਸੀ ਤੇ 20 ਰੁਪਿਆਂ ਦੀ, 25 ਦੀ, ਸੌਰੀ, 25 ਰੁਪਿਆਂ ਦੀ ਡਰਾਇੰਗ ਬੁੱਕ।
ਡਰਾਇੰਗ ਬੁੱਕ।
ਹਾਂ।
ਹਾਂ, ਆਪਾਂ ਇਹਨੂੰ ਸਾਰਾ ਸਮਾਨ ਦਵਾਤਾ ਹਨਾ ਜਿਹੜਾ ਇਹਨੂੰ ਚਾਹੀਦਾ ਸੀ। ਤੇ ਹੁਣ ਆਪਦਾ ਉਹ ਕਰੀ ਜਾਣਗੇ। ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਚਲੋ ਹੁਣ ਤਾਂ ਦੋ ਛੁੱਟੀਆਂ ਹੋ ਗਈਆਂ, ਅੱਜ ਦੀ ਵੀ ਛੁੱਟੀ ਹੋ ਗਈ, ਕੱਲ੍ਹ ਦੀ ਵੀ ਛੁੱਟੀ ਹੋ ਗਈ। ਚੱਲ ਮੈਂ ਕਿਹਾ ਆਪਦਾ ਹਨਾ ਵੀ ਤੂੰ ਜੋ ਵੀ ਕੰਮ ਹੈ, ਤੈਨੂੰ ਡਰਾਇੰਗ ਵਗੈਰਾ ਕੁਛ ਵੀ ਦਿੱਤੀ ਹੈ, ਤੂੰ ਆਪਦਾ ਮੈਂ ਕਿਹਾ ਕੰਪਲੀਟ ਕਰ ਕਿ ਨਹੀਂ। ਚਲੋ ਵੀ ਹਨਾ ਕਦੇ ਮਜਬੂਰੀ ਹੁੰਦੀ ਹੈ ਤੇ ਚਲੋ ਐਂ ਹੁੰਦਾ ਵੀ ਚਲੋ ਨਹੀਂ ਲਿਆਂਦਾ ਜਾਂਦੀ ਚੀਜ਼, ਪਰ ਜਸ਼ਨ ਸਮਝਦੀ ਇਹ ਚੀਜ਼ ਨੂੰ। ਇਸ ਗੱਲੋਂ ਮੇਰਾ ਪੁੱਤ ਬਹੁਤ ਸਿਆਣਾ, ਮੈਨੂੰ ਮਾਣ ਹੈ ਇਸ ਤੇ ਹਨਾ। ਵੀ ਵੈਸੇ ਤਾਂ ਪ੍ਰੀਤ ਵੀ ਬਹੁਤ ਸਿਆਣੀ ਹੈ। ਕੱਲ ਉਹਨੇ ਪੂਰਾ ਐਂ ਕਿਹਾ, ਮੰਮੀ ਡਰਾਇੰਗ ਬੁੱਕ ਰਹਿਣ ਦੇ, ਛੱਡ ਪਰੇ, ਨਹੀਂ ਦਵਾਉਣੀ, ਕੀ ਕਰਨਾ ਹੈ, ਪੈਸੇ ਕਿਉਂ ਲਾਏ ਆ। ਪ੍ਰੀਤ ਵੀ ਬਹੁਤ ਐਂ ਜੇ ਸੋਚਦੀ ਹੈ ਹਨਾ, ਪੈਸਾ ਵੀ ਮਤਲਬ ਨਾ ਲੱਗ ਗਏ ਅਸੀਂ। ਤੇ ਫਿਰ ਮੈਨੂੰ ਐਂ ਹੋ ਜਾਂਦਾ ਵੀ ਜਵਾਕੜੀ ਨੂੰ ਚਾਹੀਦੀ ਹੋਊ ਨਾ, ਵੀ ਜਸ਼ਨ ਜੀ ਮੰਗ ਰਹੀ ਹੈ ਕੋਈ ਚੀਜ਼ ਤੇ ਇਹਨੂੰ ਮੈਂ ਕਿਹਾ ਜ਼ਰੂਰਤ ਹੋਣੀ ਹੈ, ਵੈਸੇ ਤਾਂ ਇਹ ਮੰਗਦੀ ਨਹੀਂ। ਤੇ ਫਿਰ ਆਪਾਂ ਦਵਾ ਲਿਆਏ ਸੀ ਸਾਡੇ ਤੋਂ ਨਾ। ਇੱਕ ਆ ਟੂਟੀ ਟੁੱਟ ਗਈ, ਹੁਣ ਇਹਦੇ ਪੰਗਾ ਹੋ ਗਿਆ। ਆਹ ਪਤਾ ਨਹੀਂ ਕਿਵੇਂ ਟੁੱਟ ਗਿਆ, ਬਾਲ ਲੰਡਾ ਹੋ ਗਿਆ। ਲੈ ਕਿੱਡਾ ਬਾਲ ਸੀਗਾ ਤਾਂ ਤੋਂ, ਮਤਲਬ ਕਿ ਜਿੰਨਾ ਉਰਲੀ ਸਾਈਡ ਸੀ ਓਨਾ ਪਰੇ ਸੀ।
ਕਿੱਥੇ ਆ?
ਆਹ ਤਾਰ ਹੈ ਪੁੱਤ ਨੰਗੀ, ਬਾਲ ਵੀ ਟੁੱਟ ਗਿਆ ਹੁਣ ਸਾਡਾ, ਕਿਤੇ ਜਮੀ ਟੁੱਟ ਗਿਆ। ਫਿਰ ਇਹ ਘੁੱਕਣੋਂ ਹਟ ਜੂਗਾ, ਕਰ ਦੇਖਾਂਗੇ ਫਿਰ ਕੀ ਬਣਦਾ ਇਹਦਾ ਵੀ। ਧੁੱਪਣਾ ਹੋ ਜਾਂਦਾ ਨਾ, ਤੋਂ ਚੜ੍ਹਦੀ ਧੁੱਪ ਆਉਣੀ, ਚੀਜ਼ਾਂ ਫਿਰ ਕਿੱਥੋਂ ਉਹ ਹੁੰਦੀਆਂ, ਸੈਟਿੰਗ ਰਹਿੰਦੀ ਨੀ।
ਤੇ ਵੀਡੀਓ ਬਣਾਉਣ ਤੋਂ ਬਾਅਦ ਨਾ ਮੈਂ ਡਰਾਇੰਗ ਕਰ ਲਊਂ ਮੰਮੀ।
ਕੀ ਪਤਾ
ਵੀਡੀਓ ਬਣਾਉਣ ਤੋਂ ਬਾਅਦ ਨਾ ਮੈਂ ਡਰਾਇੰਗ ਕਰ ਲੂੰ।
ਕਰ ਲਈ ਬਸ ਜਮੀ। ਤੇ ਚਲੋ ਜੀ, ਬਸ ਇੰਨੀ ਕੁ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ, ਫੇਰ ਮਿਲਦੇ ਹਾਂ ਜੀ। ਤੂੰ ਆਖਿਆ ਨਾ ਕਿ ਉਹਦਾ ਮੈਂ ਤਾਂ ਕਿਹਾ ਸਾਡੇ ਵਾਲੀਆਂ ਕੈਂਚੀਆਂ ਦੇ ਕੇ ਤੇ ਇੱਥੇ, ਮੈਂ ਕਿਹਾ ਤੂੰ ਇਹ ਤਾਂ ਫਿਰ ਛੇਤੀ, ਮੈਂ ਉਹਦੀ ਤੁਰ ਪਈ ਦਵਾ ਦਾ, ਮੈਂ ਕਿਹਾ ਰਣਵੀਰ ਤਾਂ ਆਉਣ ਵਾਲੀ ਹੈ ਫਿਰ ਤਾਂ ਹੁਣ।
ਤੁਹਾਡਾ ਕੈਂਚੀਆਂ ਉਹੀ ਤਾਂ ਕਰ ਲੈਣੀ।
ਹੂੰ ਹੂੰ
ਉਹ ਹਜੇ ਚੈੱਕ ਕਰਨਗੇ, ਉਹਨਾਂ ਕੋਲ ਕੰਮ ਬਾਹਲਾ ਹੈਗਾ, ਬਹੁਤ ਚੱਲਦੀ ਉਹਨਾਂ ਨੂੰ।
ਬੈਟਰੀਆਂ 'ਚ ਹੀ ਨੁਕਸ ਪੈ ਗਿਆ, ਹੋਰ ਤਾਂ ਠੀਕ ਆ ਸਕੂਟਰੀ।
ਪਤਾ ਨਹੀਂ ਬੈਟਰੀਆਂ ਤਾਂ ਉਹਦੇ ਠੀਕ ਹੈ, ਚੈੱਕ ਕਰਾਂਗੇ। ਹਜੇ ਤਾਂ ਗਾਰੰਟੀ 'ਚ ਪਈ ਹੈ ਨਾ।
ਗਰੰਟੀ ਆ ਹਾਂ, ਇਹ ਠੀਕ ਕਰਾ ਲੈਣ ਤਾਂ ਸਾਡੀ ਵੀ ਘਰੇ ਲਾ ਦੇਣ, ਖਿੱਚੀ ਫਿਰਦੇ ਨੇ।
ਸਹੀ ਗੱਲ ਆ, ਮੁੜ ਕੇ ਖਰਾਬ ਹੋ ਗਿਆ ਲੋਟ ਲੋਟ
ਹੋਰ ਇਹ ਵੀ ਫਿਰ ਸਾਡੀ ਵੀ ਲੋਡ ਕਰਾਉਣੀ ਪਈ। ਲਓ ਜੀ, ਰਣਵੀਰ ਆਇਆ ਅੱਜ ਆਪਾਂ ਨੂੰ ਮਿਲਣ ਵਾਸਤੇ ਸਪੈਸ਼ਲ। ਵਿਚਾਰਾ ਜਾਂਦਾ ਹੈ, ਚਾਹ ਪੀ ਲਈ ਅਸੀਂ ਤੇ ਕਹਿੰਦਾ ਮੈਂ ਜਾਵਾਂ ਘਰੇ, ਇਹਨਾਂ ਦੇ ਰਿਸ਼ਤੇਦਾਰ ਆਏ ਆਉਣ ਵਾਲੇ ਅੱਜ, ਤੇ ਕਹਿੰਦਾ ਸੀ ਫੋਨ ਆਇਆ ਸੀ ਉਹਨਾਂ ਦਾ, ਤਾਂ ਕਰਕੇ ਕਹਿੰਦਾ ਪਹੁੰਚ ਜਾ ਮੈਂ। ਚੱਲ ਫਿਰ ਲੇਟ ਕਾਹਨੂੰ ਹੁੰਦਾ ਰਣਵੀਰ ਹਨਾ। ਮੈਂ ਤਾਂ ਆਪ ਲਾਉਣੀ ਆ ਹਜੇ ਕੱਪੜਿਆਂ ਤੈਅ ਪਈ ਆ ਭਰਾਵਾ ਲਾਉਣ ਵਾਲੀ, ਵਿਹਲੇ ਤਾਂ ਦਮ ਲੈਣ ਲੱਗ ਗਏ ਕੱਲ, ਜਮੇ ਹੀ ਉਹ ਹੋ ਗਏ, ਥੱਕ ਗਏ ਉੱਥੋਂ ਭੋਗ ਤੋਂ ਆ ਕੇ।
ਹੋਰ ਜਾ ਹੋਰ ਜਮਾ। ਬਾਈ।
ਬਾਏ।
ਇਹ ਐ ਆਖੂਗੀ ਰਣਵੀਰ ਹੁਣ ਮਾਮਾ ਪੈਸੇ ਨਹੀਂ ਦੇ ਗਿਆ।
ਹੈ ਨਹੀਂ ਵੈਸੇ, ਮੈਂ ਕਿੱਥੋਂ ਦੇ ਗਿਆ ਮੈਂ।
ਕੋਈ ਵੀ ਰਿਸ਼ਤੇਦਾਰ ਆ ਜੇ ਨਾ ਰਣਵੀਰ ਹੈ, ਰਿਸ਼ਤੇਦਾਰ ਵਗ ਜਾਂਦਾ ਜਦੋਂ। ਐ ਜੀ ਤਾਂ ਜਸ਼ਨ ਹੈ, ਬਾਹਲੀ ਖਰਾਬ ਹੈ ਤਾਂ।
ਨਾ ਹੁਣ ਨੇੜੇ ਮਾ ਦੂਜੀ ਨਹੀਂ ਆਇਆ ਜਾਂਦਾ।
ਕੌਣ? ਸਹੀ ਗੱਲ ਹੈ, ਰੋਜ਼ ਦੇ 100 ਰੁਪਏ ਦੇ ਤਾਂ ਪੂਰਾ ਹੁੰਦਾ ਤੇ ਮੈਂ ਤਾਂ 10 ਕਿਲੋਮੀਟਰ ਤੇ ਬੈਠਾ ਕਿ ਨਹੀਂ।
ਠੀਕ ਹੈ।
ਐਂ ਤਾਂ ਹੈਗੇ ਨਹੀਂ, ਇਹਨੂੰ ਆਦਤ ਹੀ ਹੈ ਜੋ ਕਿ ਰਿਸ਼ਤੇਦਾਰ ਹੋ ਜੀ ਮੰਮੀ ਪੈਸੇ ਨਹੀਂ ਦੇਗੇ, ਬਸ ਇਹਨਾਂ ਨੂੰ ਐ ਹੁੰਦਾ ਸੀ ਪੈਸੇ ਮਿਲ ਜਾਣ ਸਾਨੂੰ ਤੇ ਅਸੀਂ ਦੁਕਾਨ ਤੋਂ ਚੀਜ਼ ਖਾ ਲਈਏ ਉਹਨਾਂ ਪੈਸਿਆਂ ਦੀ।
ਚੱਲ ਠੀਕ ਆ।
ਠੀਕ ਹੈ ਠੀਕ ਹੈ, ਹੋਰ ਇਹਨਾਂ ਨਹੀਂ ਕਰਨਾ ਹੁੰਦਾ। ਲੋ ਜੀ, ਟਾਈਮ ਵਾਹਵਾ ਲੇਟ ਹੋ ਗਿਆ ਨਾ, ਰਣਵੀਰ ਜਾ ਵੜਿਆ ਸੀ ਵਿਚਾਰਾ। ਤੇ ਤੋਂ ਬਾਅਦ ਆਪਾਂ ਕੱਪੜੇ ਪਾਏ ਸੀ, ਕਿਉਂਕਿ ਸਵੇਰਾ ਕੱਲ੍ਹ ਵਾਲੇ ਪਏ ਸੀ ਕੱਪੜੇ ਤੈਅ ਲਾਉਣ ਵਾਲੇ, ਉਹ ਲਾਏ ਮੈਂ। ਦੋ ਤਾਰਾਂ ਅੱਜ ਭਰ ਗਈਆਂ ਸੀਗੀਆਂ, ਉਹ ਧੋਤੇ ਸਾਰੇ, ਤੈਅ ਲਾ ਲਾ ਕੇ ਸਾਂਭੇ, ਕਿ ਜਵਾਕਾਂ ਦੇ ਚਿੱਟੀਆਂ ਰੁਮਾਲਾਂ ਸੀ ਜਿਹੜੀਆਂ ਉੱਥੇ ਭੋਗ ਤੇ ਬੰਨ੍ਹ ਕੇ ਗਏ ਸਿਰ ਤੇ, ਉਹ ਵੀ ਸਾਂਭ ਕੇ ਰੱਖਣਾ ਹਨਾ। ਕਿਉਂ ਆਏ ਆ ਫੇਰ ਕਿਤੇ ਜਾਣਾ ਕਰਨਾ ਪੈ ਜਾਂਦਾ ਕਈ ਵਾਰ, ਤੇ ਮੁੜ ਕੇ ਜਦੋਂ ਲੋੜ ਹੁੰਦੀ ਉਦੋਂ ਨਹੀਂ ਸੀ ਆਉਂਦੀ ਚੀਜ਼।
ਤੇ ਆਪਾਂ ਲੱਗ ਗਏ ਜੀ ਭਾਂਡੇ ਮਾਂਜਣ, ਟਾਈਮ ਵਾਹਵਾ ਹੋ ਗਿਆ। ਤੇ ਸਾਡੇ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਹੈ। ਸਾਡੇ ਇੱਥੇ ਕਿਸੇ ਦੇ ਮਤਲਬ ਤੀਆਂ ਦਾ ਪ੍ਰੋਗਰਾਮ ਹੈ, ਘਰੇ ਕਰਵਾਇਆ ਹੁਣ ਉਹਨਾਂ ਨੇ ਸੱਭਿਆਚਾਰ ਪ੍ਰੋਗਰਾਮ।
ਰਾਤ ਨੂੰ?
ਕੀ?
ਰਾਤ ਨੂੰ?
ਕੱਲ ਨੂੰ।
ਉੱਥੇ ਕੀ ਕਰਦੇ ਹੁੰਦੇ, ਨੱਚਦੇ ਹੁੰਦੇ ਆ?
ਹਾਂ, ਡੋਰੀਆਂ ਪਾ ਕੇ ਵਧੀਆ ਆਪਦਾ ਮੇਕਅਪ ਵਗੈਰਾ ਕਰਕੇ ਗਿੱਧਾ ਸੱਭਿਆਚਾਰ ਪ੍ਰੋਗਰਾਮ।
ਅੰਮੀ, ਮੇਰਾ ਜੀ ਤਾਂ ਬਹੁਤ ਕਰਦਾ, ਪਰ ਮੈਂ ਜਾਂਦੀ ਨਹੀਂ।
ਨਹੀਂ ਪੁੱਤ, ਆਪਾਂ ਸੋਹਣੇ ਨਹੀਂ ਲੱਗਦੇ, ਫੁੱਫੜ ਦਾ ਕਰਕੇ ਭੈੜਾ ਲੱਗਦਾ। ਅਗਲਾ ਆਖੂ ਹਜੇ ਮੁੱਕੇ ਨੂੰ ਥੋੜਾ ਟਾਈਮ ਹੋਇਆ ਗਾ। ਹੁਣ ਤੈਨੂੰ ਪਤਾ ਡੋਰੀ ਵੀ ਪਾਉਣੀ ਪਊ, ਸਾਰਾ ਕੁਝ ਕਰਨਾ ਪਊਗਾ, ਫੇਰ ਹੀ ਗਿੱਧੇ 'ਚ ਅਗਲਾ ਪਾਰਟੀਸਪੇਟ ਕਰਦਾ
ਸਾਰਾ ਕੁਛ ਹੀ ਹੈ ਮੇਰੇ ਕੋਲੇ, ਸਾਰਾ ਕੁਝ ਹੀ ਹੈ ਮੇਰੇ ਕੋਲੇ। ਉਹ ਘੱਗਰਾ ਆਇਆ ਹੁੰਦਾ ਨਾ ਜਿਹੜਾ ਪਾਉਣ ਵਾਲਾ, ਉਹ ਪ੍ਰੀਤ ਦਾ ਪਾ ਕੇ ਲੈ ਜੂ।
ਹੈ। ਤਾਂ ਹੈਗਾ ਸਾਰਾ ਕੁਝ, ਆਪਾਂ ਬਣਾ ਉਹ ਨਹੀਂ ਕਰ ਸਕਦੇ, ਭੈੜੇ ਲੱਗਦੇ ਹਜੇ ਮਹੀਨਾ ਸਵਾ ਮਹੀਨਾ। ਕੱਲ ਤਾਂ ਮੌਤ ਹੋਈ ਹੈ ਹਜੇ,
ਕੱਲ ਮੌਤ ਹੋਈ ਹੈ।
ਕਿੰਨੇ ਦਿਨ ਹਫਤਾ ਹੋਇਆ ਹਜੇ, ਕੱਲ ਤਾਂ ਭੋਗ ਪਾ ਕੇ ਆਈ ਹੈਗੀ। ਹੁਣ ਆਪਾਂ ਗਿੱਧਿਆਂ 'ਚ ਭਾਗ ਲੈਂਦੇ ਸੋਹਣੇ ਲੱਗਦੇ।
ਨਾ ਵੀ।
ਤੇ ਸਾਨੂੰ ਉਹਨੇ ਮਤਲਬ ਸਾਡੇ ਇੱਕ ਦੀਦੀ ਆ ਪਾਰਲਰ ਵਾਲੀ, ਉਹਨੇ ਫੋਨ ਕਰਿਆ, ਕਹਿੰਦੀ ਰਮਨ ਤੁਸੀਂ ਭਾਗ ਲੈ ਲਓ। ਮੈਂ ਕਿਹਾ ਨਹੀਂ, ਅਸੀਂ ਨਹੀਂ ਲੈਂਦੇ ਦੀਦੀ ਭਾਗ, ਤੇ ਅਸੀਂ ਕੀ ਸੋਹਣੇ ਲੱਗਦੇ ਡੋਰੀਆਂ ਪਾਉਂਦੇ ਹਨਾ, ਤੇ ਵੀ ਸਾਡੇ ਤਾਂ ਵੇਖ ਵਿਚਾਰਿਆਂ ਦਾ ਘਰ ਉੱਜੜ ਗਿਆ ਜਮਾ ਹਨਾ, ਜਿੰਦਾ ਲੱਗ ਗਿਆ ਘਰੇ, ਤੇ ਕੌਣ ਰਹਿ ਗਿਆ ਮਗਰ? ਪਹਿਲਾਂ ਮਾਂ ਮੁੱਕ ਗਈ ਸੀ, ਫਿਰ ਪਿਓ ਮੁੱਕ ਗਿਆ। ਤੇ ਮੈਂ ਕਿਹਾ ਅਸੀਂ ਸੋਹਣੇ ਨਹੀਂ ਲੱਗਦੇ, ਸਾਨੂੰ ਤਾਂ ਚੰਗਾ ਹੀ ਨਹੀਂ ਲੱਗਦਾ। ਵੀ ਜਿਵੇਂ ਕਿ ਸਾਨੂੰ ਆਪਦਾ ਘਰ ਲੱਗਦਾ ਨਾ, ਪੇਕਿਆਂ ਦਾ ਘਰ, ਸਾਰਿਆਂ ਨੂੰ ਆਪਦਾ ਘਰ ਐਂ ਲੱਗਦਾ ਹੁੰਦਾ, ਤੇ ਸਾਰਿਆਂ ਨੂੰ ਐਂ ਹੁੰਦਾ ਵੀ ਸਾਡਾ ਘਰ ਵਸਦਾ ਰਸਦਾ ਰਵੇ ਹਨਾ। ਤੇ ਐਵੇਂ ਲੱਗਦਾ ਜਿਹਦੇ ਕਹਿੰਦੇ ਹੁੰਦੇ ਘਰਾਂ ਨੂੰ ਜਿੰਦੇ ਲੱਗਦੇ ਆ ਨਾ, ਉਹਨਾਂ ਨੂੰ ਪਤਾ ਲੱਗਦਾ ਜਿਹਦੇ ਉੱਜੜ ਜਾਂਦਾ ਘਰ। ਤੇ ਆਪਾਂ ਤਾਂ ਕਦੇ ਇਹੋ ਜਿਹੀ ਸੋਚ ਨਹੀਂ ਰੱਖੀ ਜੀ, ਆਪਾਂ ਕੋਈ ਮਤਲਬ ਤੀਆਂ ਦਾ ਕੋਈ ਤਿਉਹਾਰ ਨਹੀਂ ਮਨਾਉਂਦੇ ਆਪਾਂ ਹਨਾ। ਤੇ ਮੈਨੂੰ ਤਾਂ ਨਾ ਉਹਦੇ ਬੁੱਧਵਾਰ ਦੀ ਗੱਲ ਹੈ,
ਤੀਆਂ ਤੇ ਕੀ ਕਰਦੇ ਹੁੰਦੇ ਆ ਤੀਆਂ ਤੇ?
ਤੀਆਂ ਹੁੰਦੀਆਂ ਉਹੀ ਉੱਥੇ ਤੀਆਂ ਦਾ ਹੀ ਫੰਕਸ਼ਨ ਹੈ ਉਹਦੇ ਰਾਤ ਨੂੰ,
ਮੈਨੂੰ ਲੱਗਿਆ ਉਹ ਲੱਕੜਾਂ ਚੜਾ ਕੇ ਅੱਗ ਉਹ ਨੀ ਉਹਦੇ ਵਿੱਚ ਪਾਉਂਦੇ ਹੁੰਦੇ ਆ।
ਉਹ ਤਾਂ ਲੋਹੜੀ ਹੁੰਦੀ ਹੈ, ਇਹ ਤੀਆਂ ਦਾ ਤਿਉਹਾਰ ਹੁੰਦਾ।
ਹਾਂ, ਉਹ
ਤੀਆਂ ਦਾ ਮਤਲਬ ਡੋਰੀਆਂ ਪਾ ਕੇ, ਚੂੜੀਆਂ ਪਾ ਕੇ।
ਉਹਦੇ ਕੁੜੀਆਂ ਦਾ ਹੁੰਦਾ ਦਿਨ।
ਹਾਂ ਹਾਂ, ਬੁੜੀਆਂ ਬੁੜੀਆਂ ਦਾ। ਤੇ ਸਾਉਣ 'ਚ ਹੁੰਦਾ ਤੀਆਂ ਦਾ ਤਿਉਹਾਰ ਇਹ। ਤੇ ਮੈਨੂੰ ਤਾਂ ਨਾ ਉਹਦੇ ਬੁੱਧਵਾਰ ਦੀ ਗੱਲ ਹੈ, ਜਿੱਦੇ ਫੁੱਫੜ ਵੇਖ ਰਾਤ ਨੂੰ ਬੁੱਧਵਾਰ ਨੂੰ ਮੁੱਕਿਆ 11 ਕੁ ਵਜੇ, ਤੇ ਮੈਂ ਵਗ ਗਈ ਹਨਾ ਉਹ ਦੀਦੀ ਕੋਲੇ, ਪਤਾ ਨਹੀਂ ਕੀ ਕੰਮ ਗਈ ਸੀ, ਤੇ ਮੈਂ ਕੁਛ ਲੈਣ ਗਈ ਸੀ, ਮੈਂ ਸੱਚ ਸੰਧੂਰ ਲੈਣ ਗਈ ਸੀ। ਤੇ ਮੈਂ ਉਹਨੂੰ ਆਖਿਆ ਮੈਂ ਖੜ ਕੇ ਸੰਧੂਰ ਦੇ ਦੇ, ਤੇ ਮੈਂ ਕਮੈਂਟ ਆਈ ਜਾਂਦੇ ਵੀ ਕਹਿੰਦੇ ਸੰਧੂਰ ਤੁਸੀਂ ਲਾ ਕੇ ਰੱਖਿਆ ਕਰੋ, ਇੱਕ ਦੋ ਭੈਣਾਂ ਦੇ ਕਮੈਂਟ ਆਏ ਸੀ। ਤੇ ਮੈਂ ਉਹਦੇ ਸੰਧੂਰ ਲੈ ਆਈ ਹਨਾ, ਤੇ ਸੰਧੂਰ ਮੈਂ ਕਿਹਾ ਚੱਲ ਲਾਇਆ ਕਰਾਂਗੇ। ਵੇਖ ਮੈਂ ਉਹਦੇ ਵੀਡੀਓ 'ਚ ਸੰਧੂਰ ਲਾਇਆ ਪਹਿਲੇ ਦਿਨ, ਤੇ ਮੈਨੂੰ ਉਹ ਕਹਿੰਦੀ ਨਾ, ਕਹਿੰਦੀ ਰਮਨ ਸਾਉਣ ਦਾ ਕਰਕੇ ਕਹਿੰਦੀ ਬਾਹਲੀਆਂ ਸੋਹਣੀਆਂ ਚੂੜੀਆਂ ਆਈਆਂ ਪਈਆਂ ਹਰੇ ਰੰਗ ਦੀਆਂ, ਮੈਨੂੰ ਕਹਿੰਦੀ ਪਾ ਲਾ। ਮੈਨੂੰ ਕਹਿੰਦੀ ਹੱਥ ਦਿਖਾ, ਮੈਂ ਕਿਹਾ ਲੈ ਦੇਖ ਲਾ ਹੱਥ ਮੇਰਾ ਭਾਰਾ ਹੈ ਭੈਣੇ। ਮੈਂ ਕਿਹਾ ਉਹ ਹੱਥ ਜਿਹਾ ਮੇਰਾ ਦੇਖ ਕੇ ਮੈਨੂੰ ਕਹਿੰਦੀ ਕਿ ਤੂੰ ਕੱਲ ਨੂੰ ਨਾ ਕੱਪੜੇ ਧੋ ਕੇ ਤੇ ਫੇਰ ਆਈ, ਕਹਿੰਦੀ ਤੇ ਵੀ ਫੇਰ ਆਪਾਂ ਕਹਿੰਦੀ ਕੱਲ ਨੂੰ ਜਦੋਂ ਤੇਰੇ ਕੱਪੜੇ ਧੋਤੇ ਹੋਏ ਤੇ ਹੱਥ ਨਰਮ ਹੋ ਜਾਣਗੇ, ਤੇ ਕਹਿੰਦੀ ਆਪਾਂ ਚੂੜੀਆਂ ਪਾਵਾਂਗੇ।
ਤੇ ਭਾਈ ਮੈਂ ਉਹਨੂੰ ਆਖਿਆ, ਮੈਂ ਕਿਹਾ ਚੰਗਾ, ਮੈਂ ਕਿਹਾ ਅੱਜ ਨਹੀਂ ਅੜ ਗਏ ਮੈਂ ਪਵਾਉਂਦੀ ਚੂੜੀਆਂ, ਮੈਨੂੰ ਪਤਾ ਨਹੀਂ ਕਾਹਤੋਂ ਐਂ ਜਿਹੇ ਲੱਗੀ ਜਾਂਦਾ, ਮੈਂ ਚੂੜੀਆਂ ਨਹੀਂ ਪਵਾਉਂਦੀ ਅੱਜ। ਤੇ ਮੈਂ ਕਿਹਾ ਮੈਂ ਕੱਲ ਨੂੰ ਆਉਂਗੀ ਤੇਰੇ ਕੋਲੇ ਟਾਈਮ ਨਾਲ ਕੱਪੜੇ ਧੋ ਕੇ, ਤੇ ਮੈਂ ਕਿਹਾ ਮੇਰੇ ਚੂੜੀਆਂ ਪਾ ਦੀ, ਮੈਨੂੰ ਵੀ ਸ਼ੌਂਕ ਹੈ ਮੈਂ ਕਿਹਾ ਚੂੜੀਆਂ ਦਾ। ਤੇ ਭਾਈ ਉਹਦੇ ਦੀ ਮੈਂ ਇਹੋ ਜਿਹੀ ਬਚਤ ਰਹੀ, ਚੰਗਾ ਹੋ ਗਿਆ ਮੈਂ ਚੂੜੀਆਂ ਨਹੀਂ ਪਵਾਈਆਂ ਹਨਾ। ਤੇ ਤੁਹਾਨੂੰ ਵੀ ਪਤਾ ਸੰਸਕਾਰ ਤੇ ਜਾਣਾ, ਮੈਂ ਤਾਂ ਨੇਲ ਨਹੁੰ ਪਾਲਸ ਲੱਗੀ ਸੀ, ਮੈਨੂੰ ਇੰਨੀ ਨਫ਼ਰਤ ਆਵੇ। ਮੈਂ ਗੱਡੀ 'ਚ ਬੈਠੀ ਨਾ ਸਾਰੀ ਪੱਟ ਕੇ, ਤੇ ਜਦੋਂ ਨੂੰ ਗਿੱਦੜਬਾਹੇ ਪਹੁੰਚੀ ਸਾਰੀ ਲਾ ਲਈ ਸੀ ਮੈਂ। ਤੇ ਜੇ ਚੂੜੀਆਂ ਹੁੰਦੀਆਂ ਨਾ ਲਾਉਣ ਜੋਗਰੇ, ਭੰਨੀਆਂ ਵੀ ਮਾੜੀਆਂ ਹੁੰਦੀਆਂ, ਲੈਣੀਆਂ ਮੇਰੇ ਹੈ ਨਹੀਂ ਸੀ ਕਿਉਂਕਿ ਮੇਰੇ ਹੱਥ ਬਹੁਤ ਜ਼ਿਆਦਾ ਭਾਰੀ ਹੈ, ਕੰਘੀ ਹੈ ਦੋਨੇ ਹੱਥਾਂ 'ਚ। ਤੇ ਐਵੇਂ ਲੱਗਦਾ ਜੀ ਪੈਸੇ ਲਾਏ ਆ ਨਾ, ਚੀਜ਼ ਸੁਹਾਗ ਦੀ ਪ੍ਰਤੀਕ ਹੁੰਦੀ ਹੈ ਚੂੜੀਆਂ, ਭੰਨਾਂਗੇ ਉਹ ਵੀ ਮਾੜੀਆਂ, ਆਪਦੇ ਵਾਸਤੇ ਮਾੜੀਆਂ ਹੁੰਦੀਆਂ। ਤੇ ਮੈਂ ਸ਼ੁਕਰ ਮਨਾਇਆ ਵਾਹਿਗੁਰੂ ਦਾ ਵੀ ਚੰਗਾ ਹੋ ਗਿਆ ਮੈਂ ਬੁੱਧਵਾਰ ਨੂੰ ਚੂੜੀਆਂ ਨਹੀਂ ਪਵਾਈਆਂ, ਤੇ ਕਿਉਂਕਿ ਅਗਲੇ ਦਿਨ ਫਿਰ ਸੰਸਕਾਰ ਤੇ ਜਾਣਾ ਸੀਗਾ। ਤੇ ਉਹ ਕਹਿੰਦੇ ਹੁੰਦੇ ਆ ਵਾਹਿਗੁਰੂ ਦੇ ਤਰਫੋਂ ਹੀ ਹੈ ਨਾ ਕੋਈ ਇਸ਼ਾਰਾ ਇਹੋ ਜਿਹਾ ਹੁੰਦਾ ਵੀ ਮੈਂ ਉਹਨੂੰ ਨਾ ਕਰਤੀ, ਮੈਂ ਕਿਹਾ ਚੂੜੀਆਂ ਨਹੀਂ ਮੈਂ ਪਵਾਉਂਦੀ ਅੱਜ। ਤੇ ਬਾਕੀ ਜੀ ਸਾਰੀਆਂ ਭੈਣਾਂ ਦਾ ਧੰਨਵਾਦ, ਇੰਨਾ ਕੁ ਜ਼ਿਆਦਾ ਸਪੋਰਟ ਕਰ ਰਹੇ ਹੋ ਤੁਸੀਂ ਹੈ ਨਾ, ਵੀ ਸਾਡੇ ਚੈਨਲ ਨਾਲ ਸਪੋਰਟ ਬਣਾਏ ਰੱਖੋ ਜੀ। ਤੇ ਪਤਾ ਨਹੀਂ ਕੀ ਚੱਕਰ ਹੋ ਗਿਆ, ਵਿਊ ਬਹੁਤ ਘੱਟ ਆਉਣ ਲੱਗ ਗਏ। ਅੱਗੇ ਬਹੁਤ ਸੋਹਣੇ ਵਿਊ ਆਉਂਦੇ ਸੀ, ਮੰਨ ਕੇ ਚੱਲੋ ਵੀ ਜਿੰਨੇ ਸਬਸਕ੍ਰਾਈਬਰ ਸੀਗੇ ਵੀ ਵੱਧ ਕੇ 200 ਵਿਊ ਆਉਂਦੇ ਸੀਗੇ ਸਬਸਕ੍ਰਾਈਬਰਾਂ ਤੋਂ ਵੱਧ ਕੇ, ਹੁਣ ਨਾ ਅੱਧ 'ਚ ਹੀ ਰਹਿ ਜਾਂਦੇ ਆ, ਵਿਊ ਬਹੁਤ ਘੱਟ ਆਉਣ ਲੱਗ ਗਏ, ਪਤਾ ਨਹੀਂ ਕੀ ਗੱਲ ਹੋ ਗਈ। ਤੇ ਪਲੀਜ਼ ਸਪੋਰਟ ਕਰੋ ਜੀ ਸਾਰੇ ਜਣੇ, ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ। ਇੱਕ ਆਸ ਤੇ ਇੱਕ ਉਮੀਦ ਤੇ ਹੈ ਨਾ ਚੈਨਲ ਬਣਾਇਆ ਹੈਗਾ, ਤੇ ਬਾਸੀਆਂ ਲੱਗ ਜਾਂਦੀਆਂ ਇਸ ਵੇਲੇ, ਕਿਉਂਕਿ ਦਿਨੇ ਜਮਾ ਹੀ ਨਹੀਂ ਸੁੱਤਾ ਜਾਂਦਾ, ਅੱਜ ਵੀ ਨਹੀਂ ਸੁੱਤੀ ਮੈਂ। ਰਣਵੀਰ ਆ ਗਿਆ, ਦੋਨੇ ਭੈਣ ਭਰਾ ਅਸੀਂ ਗੱਲਾਂ ਮਾਰੀ ਗਏ, ਮੁੜ ਕੇ ਕੰਮ ਸੀ ਮਾੜਾ ਜਿਹਾ, ਅਸੀਂ ਕੰਮ ਜਾ ਵੜੇ, ਤੇ ਹੁਣ ਵੀ ਬਸ ਕੰਮ ਧੰਦੇ ਸਟਾਰਟ ਹੋ ਗਏ। ਰਾਤ ਨੂੰ ਐਂ ਲੱਗਦਾ ਨੀਂਦ ਹੀ ਨਹੀਂ ਆਉਂਦੀ, ਕਿੰਨੇ ਕਿੰਨੇ ਵਜੇ ਦੀ, ਤਿੰਨ ਚਾਰ ਵਾਰੀ ਤਾਂ ਮੇਰੀ ਅੱਖ ਖੁੱਲਦੀ ਹੈ ਰਾਤ ਨੂੰ ਹਨਾ। ਸੌਂ ਜਾਂਦੀ, ਫਿਰ ਉੱਠ ਖੜਦੀ ਹਾਂ, ਫਿਰ ਉੱਠ ਖੜਦੀ ਹਾਂ, ਘੰਟੇ ਕੁ ਤੋਂ ਫੇਰ ਜਾਗ ਆ ਜਾਂਦੀ, ਫੇਰ ਉੱਠ ਕੇ ਐਂ ਨਿਗਾਹ ਨੂਗਾ ਸਾਰੇ ਮਾਰ ਕੇ ਫੇਰ ਪੈ ਜਾਂਦੀ ਹਾਂ। ਤੇ ਐਂ ਜੇ ਹੋਰ ਹੀ ਹੋਇਆ ਪਿਆ। ਬਾਕੀ ਬੀਬੀ ਆ ਜੇ ਤਾਂ ਬਹੁਤ ਸਹਾਰਾ ਹੋ ਜੇ, ਚੱਲ ਮੈਨੂੰ ਫਿਕਰ ਜਿਹਾ ਨਹੀਂ ਹੁੰਦਾ ਜਦੋਂ ਆ ਜਾਂਦੀ ਹੈ, ਵੀ ਪਤਾ ਹੁੰਦਾ ਸਿਆਣਾ ਬੰਦਾ ਘਰੇ ਪਿਆ, ਹੁਣ ਸਾਰੀ ਜ਼ਿੰਮੇਵਾਰੀ ਆਪਦੇ ਤੇ ਆ ਰਹੀ ਹੈ। ਐਵੇਂ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਡਰਦੀ ਨਹੀਂ ਮੈਂ, ਬਹੁਤ ਜ਼ਿਆਦਾ ਦਲੇਰ ਐ ਮੈਂ। ਸਾਡੇ ਪਿੰਡ ਚੋਂ ਨਾ ਇੱਕ ਬੁੜੀ ਬੈਠਣ ਆਈ ਤੇ ਮਾਸਟਰ ਹੈ ਉਹਦੇ ਘਰ ਹਸਬੈਂਡ ਸਰਕਾਰੀ ਉਹ ਹੈ, ਟੀਚਰ ਹੈ। ਮੈਨੂੰ ਕਹਿੰਦੀ ਭੈਣੇ ਇੱਕ ਬੁੜੀ ਟੱਕਰੀ ਮੈਨੂੰ ਕੱਲ। ਅੱਛਾ, ਮੈਂ ਕਿਹਾ ਠੀਕ ਹੈ। ਕਹਿੰਦੀ ਕਿ ਉਹਨੇ ਐਂ ਆਖਿਆ ਆਖੇ ਗੱਗੀ ਦੀ ਬਹੂ ਊਂ ਗੱਲਾਂ ਦੀਆਂ ਗੱਲਾਂ ਬੰਦਿਆਂ ਵਰਗੀ ਹੈ। ਮੈਂ ਆਖਿਆ ਭੈਣੇ ਮੈਂ ਤਾਂ ਬੁੜੀਆਂ ਵਾਲੀ ਸੋਚ ਰੱਖੀ ਨਹੀਂ ਕਦੇ, ਆਪਾਂ ਤਾਂ ਬੰਦਿਆਂ ਵਾਂਗੂ ਬਣ ਕੇ ਰਹਿੰਦੇ ਹਾਂ ਤੇ ਬੇਫਾਲਤੂ ਆਪਾਂ ਨਾ ਵੀ ਬੁਲਾਉਣਾ ਨਹੀਂ ਕੋਈ ਵੀ ਹੈ ਹਨਾ ਬੰਦਾ ਜਾਂ ਕਿਵੇਂ ਵੀ, ਆਪਾਂ ਕੰਮ ਮਤਲਬ ਵੀ ਬੁਲਾਉਣੇ ਆ ਅਗਲੇ ਨੂੰ, ਤੇ ਬੁੜੀਆਂ ਨਾਲ ਆਪਣਾ ਵਧੀਆ। ਤੇ ਅੱਜ ਵੀ ਬਾਈ ਨੇ ਆਖਿਆ ਸੀ, ਜਸ਼ਨ ਕਹਿੰਦਾ ਰੋਟੀ ਬਣਾ ਦਿਓ ਮੇਰੀ, ਚੱਲ ਮੈਂ ਕਿਹਾ ਲਾ ਦਾਂਗੇ। ਕਾਹਦੀ ਬਣਾ ਕੇ ਸਬਜ਼ੀ? ਗੰਢਾਂ ਦੀ ਬਣਾ ਕੇ ਦੁੱਧ ਪਾ ਕੇ ਖਾ ਲੇਗਾ ਤੂੰ?
ਬਣਾ ਲਓ।
ਫੇਰ ਪੰਗਾ ਤੇਰਾ ਹਨਾ।
ਪਈ ਆ ਦਲੇ ਛੋਲੇ।
ਹਾਂ ਬਸ ਉਹ ਖਾ ਲਈ, ਫਰਿੱਜ 'ਚ ਕਿਹੜਾ ਖਰਾਬ ਹੁੰਦੀ। ਚਲੋ ਜੀ ਫੇਰ ਮਿਲਦੇ। ਲਓ ਜੀ ਆਪਾਂ ਲਾ ਕੇ ਸਬਜ਼ੀ ਬਣਾਉਣ, ਤੇ ਬਣਾਉਣੇ ਆਪਾਂ ਗੰਢਿਆਂ ਦੀ, ਤੇ ਮੈਂ ਲਿਆਈ ਸੀ ਮਿਰਚਾਂ, ਤੇ ਭਾਂਡੇ ਮਾਂਜਣ ਵਾਲੀਆਂ ਸਾਬਣਾਂ ਸੀ ਸੀਗੀਆਂ, ਤੇ ਲਾਲ ਮਿਰਚ ਖਤਮ ਹੋਈ ਪਈ ਸੀ। ਉਹਦੇ ਲਖਵੀਰ ਤੋਂ ਲੈ ਮੰਗਾਈਆਂ ਸੀਗੀਆਂ, ਇਹ ਲਿਫਾਫੇ 'ਚ ਉਹਨੇ ਫੜਾਈਆਂ ਸੀ, ਤੇ ਹੁਣ ਮੁੱਕ ਗਈਆਂ ਅੱਜ। ਆ ਵੀ ਝਾੜ ਦੇ ਬਿੱਟੂ। ਤੇ ਆਪਾਂ ਅੱਜ ਸਬਜ਼ੀ ਕੋਈ ਨਹੀਂ ਸੀ, ਆਪਾਂ ਬਣਾਉਣੇ ਗੰਢੇ। ਪ੍ਰੀਤ ਤੇਰੇ ਗੋਡਿਆਂ ਦੇ ਨਾ ਪੈ ਜਾਣ ਛਿੱਟੇ ਪੁੱਤ। ਏ ਚੱਲ ਛਿੱਕੀ ਵਧੀਆ ਮਾਰਦੀ ਪ੍ਰੀਤ, ਹੈ ਪਿਸ਼ ਹੈ ਪਿਸ਼। ਤੇ ਅੱਜ ਬਾਈ ਵੀ ਲੈ ਕੇ ਜਾਊਗਾ ਰੋਟੀ, ਕਹਿੰਦਾ ਮੇਰੀਆਂ ਵੀ ਭਾਈ 4 ਰੋਟੀਆਂ ਲਾ ਦਿਓ।
ਮੈਂ ਤਾਂ ਮੱਖੀਆਂ ਹੀ ਖਾਣ ਲੱਗ ਗਈ ਅੰਮੀ।
ਮੈਂ ਕਿਹਾ ਮੱਖੀਆਂ ਪਤਾ ਨਹੀਂ ਤੇਰੇ ਤੇ ਕਿਉਂ ਆਉਂਦੀਆਂ ਤੇ ਛੱਤਾ ਤਾਂ ਨਹੀਂ ਕਿਤੇ ਤੂੰ ਮਖਿਆਲ ਵਾਲਾ,
ਅੱਛਾ ਤਾਂ ਮੱਖੀਆਂ ਵਾਲਾ ਫਿਰ ਮੱਖੀਆਂ ਕਿਉਂ ਆਉਂਦੀਆਂ?
ਮਖਿਆਲ ਛੱਤੇ ਤੇ ਬੈਠਣਗੀਆਂ ਆ ਕੇ ਮੱਖੀਆਂ ਤਾਂ।
ਕਿਵੇਂ?
ਤੇ ਫਿਰ ਮੈਂ ਕਿਹਾ ਹੋਰ ਤਾਂ ਹੈ ਨਹੀਂ ਦਾਲ ਕਾਸੇ ਚੀਜ਼ ਦੀ,
ਮੈਂ ਨਾਲ ਕੋ ਧੋਂਦੀ ਹੈ, ਫਿਰ ਵੀਡੀਓ ਢੰਗ ਦੀ ਨਹੀਂ ਬਣਦੀ।
ਤੇ ਚਲੋ ਮੈਂ ਕਿਹਾ ਬਣਾ ਲਈਏ ਆਪਾਂ ਨਾ ਗੰਢਿਆਂ ਦੀ ਦਾਲ, ਹੋਰ ਕਾਸੇ ਦੀ ਹੈ ਹੀ ਨਹੀਂ ਸੀ ਘਰੇ। ਆ ਵੀ ਪ੍ਰੀਤ ਇੱਕ ਤਾਂ ਭਾਂਡੇ ਮਾਂਜਣ ਵਾਲੇ ਉਹ 'ਚ ਧਰਿਆ ਕਾਵਾ ਬਾਟੇ ਜਿਹੇ 'ਚ, ਬਾਕੀ ਸਾਂਭਦੇ ਡਸਟਬਿਨ 'ਚ ਸਿੱਟਿਆ ਕਚਰਾ ਜਾ ਕੁਛ ਮੈਨੂੰ ਦੇ ਦੇ ਮਿਰਚਾਂ ਖਾ ਕੇ ਧੱਕਾ ਨਾ ਲਾਈ, ਮੈਂ ਇਹ 'ਚ ਪਾ ਦੂੰ। ਤੇ ਬਸ ਆਹੀ ਕੰਮ ਧੰਦੇ ਜੀ। ਇੱਕ ਤਾਂ ਨਾ ਗੇੜੇ ਦੋ ਤਿੰਨ ਲੱਗ ਗਏ ਮੇਰੇ ਬਾਹਰ, ਕੰਮ ਸੀਗਾ ਮੈਨੂੰ ਕੋਈ ਕੰਮ ਜਿਹੇ 'ਚ ਭੱਜੀ ਫਿਰਦੀ ਆ ਮੈਂ ਹਨਾ। ਚਲੋ ਹੁੰਦਾ ਹੀ ਹੈ ਲਾਲਚ, ਕੋਈ ਕੰਮ ਹਨਾ ਸੋਚਿਆ ਬਣ ਜੇ, ਵਾਹਿਗੁਰੂ ਨੇ ਚਾਹਿਆ ਤਾਂ ਬਣ ਜੂਗਾ, ਨਾ ਬਣਨਾ ਹੋਇਆ ਦੇਖੀ ਜਾਊ। ਮੈਂ ਤੇ ਮੇਰੇ ਭਰਾ ਨੂੰ ਬਸ ਬਣੀਆਂ ਹਨਾ, ਭੱਜਾ ਦੌੜੀ ਭੱਜਾ ਦੌੜੀ, ਦੋਨੇ ਭੈਣ ਭਰਾ ਸੱਚੇ ਤਾਂ ਬਾਹਲੇ ਔਖੇ ਆ। ਆ ਸਾਬਣ ਤਾਂ ਰੱਖ ਦੇ ਪੁੱਤ, ਕਿੱਥੇ? ਉਹਦੇ ਵਿੱਚ ਰੱਖ ਦੇ, ਉਹਦੇ ਨੂੰ ਖੁਰ ਜੂਗੀ ਮਾੜੀ ਮੋਟੀ, ਭਾਂਡੇ ਮਾਂਜੇ ਜਾਣਗੇ। ਚਾਹ ਵਾਲੇ ਭਾਂਡੇ ਰਹਿ ਗਏ ਨਾ, ਭੁੱਲ ਗਈ ਮੈਂ ਤੁਹਾਨੂੰ ਫੇਰ ਦੇਖਾਂ। ਸਾਬਣਾਂ ਦਾ ਛੋਟੀਆਂ, ਬਾਕੀ ਸਰ ਜੂਗਾ ਆਪਾਂ ਨੂੰ ਵਧੀਆ। ਤੇ ਬਸ ਜੀ ਹਨਾ ਸਬਜ਼ੀ ਹੁਣ ਬਣ ਜੂਗੀ, ਦੋ ਚਾਰ ਸੀਟੀਆਂ 'ਚ ਦੁੱਧ ਗਰਮ ਕਰਦੇ ਨਾਲ ਦੀ ਨਾਲ। ਕੱਲ ਨੂੰ ਵੀ ਛੁੱਟੀ ਹੈ ਨਾ ਤੁਹਾਨੂੰ, ਕੱਲ ਨੂੰ ਬਣਾ ਲਈ ਡਰਾਇੰਗ ਜਿਹੜੀ ਰਹਿੰਦੀ ਬਾਕੀ
ਕਲਰ ਹੀ ਕਰਨਾ ਕਲਰ।
ਹੈ ਕਰ ਲਈ ਵੇ ਭਰਾਵਾ, ਹੁਣ ਤੈਨੂੰ ਸਕੈਚ ਲਿਆ ਤੇ ਸਾਰੇ। ਮੇਰਾ ਤਾਂ ਨਾ ਗੋਡਾ ਦੁਖਣ ਲੱਗ ਗਿਆ, ਪਤਾ ਨਹੀਂ ਤਾਂ ਕਿਰਕ ਨਿਕਲ ਗਈ, ਰੱਬ ਨੂੰ ਪਤਾ ਕੀ ਹੋ ਗਿਆ। ਹੁਣ ਜਦੋਂ ਮੈਂ ਬਹਿ ਕੇ ਉੱਠਦੀ ਹਾਂ ਨਾ, ਮੇਰਾ ਗੋਡਾ ਬਣਾ ਦੁਖਦਾ, ਆਪੇ ਹਟ ਜਾਊਗਾ। ਮੈਂ ਜਮਾ ਦਵਾਈ ਨਹੀਂ ਲੈਣੀ ਕਿਸੇ ਚੀਜ਼ ਦੀ, ਕਿਉਂ ਦਵਾਈ ਲੱਗੇ ਬਈ, ਕੋਈ ਕੰਮ ਕਰਾਂਗੇ ਹੋਰ ਘਰੇ ਆਪਦਾ, ਕੋਈ ਜਵਾਕਾਂ ਦਾ ਕੰਮ ਸਰੂਗਾ। ਗੋਡੇ ਦੀ ਦਵਾਈ ਨਹੀਂ ਲੈਂਦੀ ਐਤਕੀ, ਭਾਵੇਂ ਦੀ ਜਮਾ ਦੁਖੀ ਜਾਵੇ, ਐਂ ਟਾਈਮ ਪਾਸ ਕਰ। ਹੁਣ ਆਹ ਗੋਡਾ ਨਾ ਬੈਠਣ ਉੱਠਣ ਵੇਲੇ ਦੁਖਦਾ, ਦੁਖੀ ਜਾ, ਆਪੇ ਹਟ ਜਾਏਗਾ ਭਰਾਵਾ। ਕੋਈ ਕੰਮ ਕਰਾਂਗੇ ਆਪਦੇ, ਕੋਈ ਜਵਾਕਾਂ ਦੇ ਕੰਮ ਆਉਣਗੇ ਚਾਰ ਪੈਸੇ, ਪੈਸੇ ਦਵਾਈਆਂ ਤੇ ਲਾਈ ਜਾਗੇ ਕਿ ਨਹੀਂ ਜਸ਼ਨ?
ਹੂੰ।
ਤੇ ਸਾਡੇ ਜਸ਼ਨ ਨੂੰ ਜਦੋਂ ਇਹ ਵੀਡੀਓ ਬਣਾਉਣ ਲੱਗ ਜਾਂਦਾ, ਇਹਦੇ ਮੱਖੀਆਂ ਖਾਣ ਲੱਗ
ਤਾਂ ਮੈਥੋਂ ਵੀਡੀਓ ਹਿੱਲਣ ਲੱਗ ਜਾਂਦੀ ਆ।
ਵੀਡੀਓ ਫਿਰ ਕੈਮਰਾ ਹਿਲਾਉਣ ਲੱਗ ਜਾਂਦਾ ਇਹ।
ਨਾਲ ਕਤ ਬਾਹਲੀ ਆਉਂਦੀ ਐ ਇਸ ਮੱਖੀਆਂ ਤੋਂ।
ਅਲਕਤ ਤਾਂ ਹੀ ਆਉਂਦੀ ਹੈ। ਆਹ ਹੈ ਮਹੀਨੇ ਦੋ ਆਈ ਹੁੰਦੇ ਗੰਦੇ ਜਿਹੇ ਮਹੀਨੇ, ਸਾਉਣ ਭਾਦੋਂ। ਇਹ ਤਾਂ ਬਾਹਲੇ ਚੰਦਰੇ ਹੁੰਦੇ ਆ 2 ਮਹੀਨੇ। ਪਸੀਨਾ ਆਈ ਜਾਂਦਾ ਸਾਰਾ ਦਿਨ, ਪਸੀਨਾ ਹੀ ਆਈ ਜਾਂਦਾ ਨਾ ਹੀ ਪਤਾ ਲੱਗ।
ਮੇਰਾ ਪਸੀਨਾ ਭਰੀ ਪਈ ਆ, ਮੇਰਾ ਧੌਣ ਪੂਰੀ, ਪਿੰਡਾ, ਲੱਤਾਂ ਸਾਰੀਆਂ। ਹੂੰ।
ਲਓ ਜੀ, ਆਪਣੀ ਸਬਜ਼ੀ ਜਾਊਗੀ ਵਿੱਚ, ਦਾਲ ਕਹਿ ਲਓ, ਸਬਜ਼ੀ ਕਹਿ ਲਓ। ਚਾਰ ਸੀਟੀਆਂ ਨਾਲ ਆਪਣੀ ਜਾਊਗੀ ਦਾਲ ਲਾ ਲਓ, ਸਬਜ਼ੀ ਲਾ ਲਓ, ਬਣ। ਭਾਂਡੂ ਆ। ਪ੍ਰੀਤ ਨੇ ਹੁਣ ਧੋ ਕੇ ਪਾਏ ਆ ਕੱਪੜੇ, ਸੁੱਕਣਗੇ ਕਦੋਂ ਇਹ? ਸੁੱਕ ਸੁੱਕ ਜਾਣਗੇ। ਆਹ ਅਸੀਂ ਚਾਹ ਪੀਤੀ ਸੀ, ਮੈਂ, ਰਣਵੀਰ ਨੇ, ਜਸ਼ਨ ਨੇ, ਅੱਜ ਤਾਂ ਪ੍ਰੀਤ ਨੇ ਵੀ ਪੀ ਲਈ ਚਾਹ। 4-5 ਦਿਨ ਹੋ ਗਏ ਚਾਹ ਬੰਦ ਕਰ ਰੱਖੀ ਹੈ।
ਅੰਮੀ, ਤੜਕੇ ਤੂੰ ਫੜਾਉਂਦੀ ਨੀ ਚਾਹ।
ਕੌਣ?
ਤੜਕੇ ਫੜਾਈ ਨਹੀਂ ਸੀ ਚਾਹ ਮੈਨੂੰ।
ਕਿਹਨੂੰ? ਪੀਤੀ ਤਾਂ ਹੈਗੀ ਚਾਹ।
ਤੜਕੇ।
ਹੋਰ ਤੈਨੂੰ ਠਾ ਕੇ ਤੇ ਪਈ ਆ, ਮੈਂ ਕਿਹਾ ਜਸ਼ਨ ਨੇ ਚਾਹ ਪੀ ਲਾ। ਪ੍ਰੀਤ ਨਹੀਂ ਪੀਂਦੀ, ਆਪਣੀ ਦੋਨਾਂ ਦੀ ਚਾਹ ਹੁੰਦੀ ਹੈ ਤੜਕੇ ਤਾਂ।
ਮੈਂ ਭੁੱਲ ਜਾਂਦੀ ਆ।
ਪ੍ਰੀਤ ਨੇ ਤਾਂ ਚਾਹ ਬੰਦ ਕਰ ਰੱਖੀ ਨਾ, ਉਹਦਾ ਪ੍ਰੀਤ ਨੂੰ ਆਏ ਛਿੱਕਾਂ ਲੱਗ ਗਈਆਂ। ਸਵੇਰ ਵਾਲੀ ਚਾਹ ਤਾਂ ਘੁੱਟ ਘੁੱਟ ਹੋ ਗਈ। ਆਪਾਂ ਪੀਨੇ ਤਾਂ ਹੈਗੇ, ਭੁੱਲ ਗਿਆ ਪੁੱਤ ਚਾਹ ਪੀ ਲਓ। ਚਾਹ ਤਾਂ ਪੀਣੇ ਹੀ ਹੈ, ਤੜਕੇ ਵਾਲੀ ਚਾਹ ਨਾਲ ਤਾਂ ਕੋਈ ਫਾਇਦਾ ਨਹੀਂ। ਮੈਂ ਤਾਂ 11 ਵਾਲੀ ਚਾਹ ਵੀ, ਤੁਸੀਂ ਸਕੂਲ ਵਗ ਜਾਣਾ ਤੇ ਮੈਂ ਤੇ ਬੀਬੀ ਪੀਣੇ ਆ ਸੀ, 11 ਵਾਲੀ ਚਾਹ ਵੀ ਬਣਾਉਣੀ ਹੀ ਬਣਾਉਣੀ। ਸਰਦਾ ਹੀ ਨਹੀਂ, ਦੋ ਵਾਲੀ ਵੀ ਪੀਣੀ ਪੀਣੀ, ਚਾਹ ਪਾਣੀ ਹੈ, ਹੋਰ ਦੱਸ ਕੀ ਹੈ, ਤੇ ਫਰੂਟ ਖਾਣੇ ਆ ਸਾਰਾ ਦਿਨ। ਚਲੋ ਜੀ, ਫੇਰ ਮਿਲਦੇ ਹਾਂ। ਲਓ ਜੀ, ਆਪਾਂ ਲੱਗ ਗਏ ਰੋਟੀ ਬਣਾਉਣਾ ਤੇ ਬਾਈ ਇੱਕ ਵਾਰੀ ਜਾ ਕੇ ਮੁੜ ਗਿਆ, ਕਹਿੰਦਾ ਰੋਟੀ ਬਣਾਈ ਨਹੀਂ ਭਾਈ। ਮੈਂ ਕਿਹਾ ਬਸ ਮੈਂ ਆਟਾ ਗੁੰਨ ਕੇ ਹਟੀ ਹਾਂ, ਮੈਂ ਕਿਹਾ ਹੁਣ ਮੈਂ ਰੋਟੀ ਲੱਗਦੀ ਏ। ਤੇ ਤੂੰ ਕਿੱਧਰ ਜਾਣਾ ਭਰਾਵਾ? ਸਬਜ਼ੀ ਬਾਟੀ ਲਿਆ ਕੇ ਤੇ ਸਬਜ਼ੀ ਪਾ ਦੇ, ਚੱਪਲਾਂ ਪਾ ਲਾ ਹੋਰ।
ਚੱਪਲਾਂ ਪਾਉਣਾ ਹੈ।
ਤੇ ਸਬਜ਼ੀ ਜੀ ਆਪਾਂ ਗੰਢਿਆਂ ਦੀ ਬਣਾ ਲਈ, ਮਲਾਈ ਪਾ ਕੇ ਤੇ ਦੁੱਧ ਪਾ ਕੇ, ਬਹੁਤ ਸਵਾਦ ਬਣੀ ਹੈ, ਪਤਲੀ ਜੀ ਕੋਲੀ ਹੋ ਗਈ ਇਹਦੀ ਰਬੜ ਜੀ। ਰੋਟੀ ਮੱਚ ਜੀ, ਮੱਚ ਜੀ, ਮੱਚ ਜੀ। ਕੁਛ ਨਾ ਗਰਮ ਹੋ ਕੇ ਉਦੋਂ ਐ ਹੋ ਜਾਂਦੀ ਹੈ।
ਜਸ਼ਨਦੀਪ, ਰੋਟੀ ਪਾ ਦੇ ਪੁੱਤ, ਪੌਣੇ ਚ ਮੈਂ ਰੋਟੀਆਂ ਬਲੇਟ ਦੇਣੀ, ਮੈਨੂੰ ਬਾਟੀ ਫੜਾ ਦੇ, ਸਬਜ਼ੀ ਪਾ ਦਈਏ। ਉਹਨੂੰ ਬੋਲ ਮਾਰਦੀ ਬਾਈ ਨੂੰ, ਉੱਥੇ ਬੈਠਾ ਸੋਨੀ ਦੀ ਦੁਕਾਨ ਕੋਲੇ, ਭੱਜ ਕੇ ਜਾ ਕੇ। ਕਹਿੰਦਾ ਮੈਨੂੰ ਬਾਟੀ ਫੜਾ ਦੇ, ਬਾਟੀ ਫੜਾ ਦੇ। ਪੋਣਾ ਹੈਗਾ ਮੇਰੇ ਕੋਲ, ਬਾਟੀ ਲਿਆ ਦੇ ਕੇ। ਤੇ ਬਸ ਜੀ ਰੋਟੀ ਰਹਿ ਗਈ ਸਾਡੀ ਬਣਾਉਣ ਵਾਲੀ ਹਨਾ, ਬਸ ਇਸ ਤੋਂ ਬਾਅਦ ਖਾ ਲਾਂਗੇ ਅਸੀਂ। ਰੋਟੀ ਖਾ ਕੇ ਫਿਰ ਭਾਂਡੇ ਭੂੰਡੇ ਚੱਕ ਕੇ ਵਿਹਲੇ। ਕੂਲਰ 'ਚ ਰੋਜ਼ ਹੀ ਆਹੀ ਬਾਟੀ ਹੁੰਦੀ ਹੈ, ਕੱਲ ਵੀ ਆਹੀ। ਜਾਂ ਅੰਕਲ ਨੂੰ ਬੋਲ ਮਾਰਿਆ ਤੇ ਅੰਕਲ ਰੋਟੀ ਲੈ ਜਾਓ।
ਉਹ ਵੀ ਕਰਨ ਜਾਣਾ।
ਚਲ ਬਾਬਾ ਪਾ ਦਿੰਦੇ ਦਾਲ ਹਨਾ, ਬਹੁਤ ਹੈ ਨਹੀਂ। ਬਹੁਤ ਹੈ।
ਹੂੰ।
ਬੋਲ ਮਾਰਦੇ ਤੇ ਰੋਟੀ ਲੈ ਜਾਓ। ਵਿਚਾਰੇ ਦੀ ਲਾਈਟ ਹੈ ਨਹੀਂ ਜੀ ਹਨਾ, ਤੇ ਲਾਈਟ ਹੈ ਨਹੀਂ ਤੇ ਵਿਚਾਰਾ ਹੀ ਸਾਰੀ ਗਰਮੀ ਐਂ ਕੱਢਦਾ। ਤੇ ਵਾਹਿਗੁਰੂ ਮੈਂ ਤਾਂ ਕਹਿੰਦੀ ਸਾਰਾ ਕੇਕ ਬਣਾਵੇ ਹਨਾ, ਕਿਸੇ ਨੂੰ ਧਨ ਦੌਲਤ ਜ਼ਿਆਦਾ ਦੇ ਕੇ ਅਮੀਰ ਬਣਾ ਦਿੰਦਾ, ਕਿਸੇ ਨੂੰ ਜਮੀ ਗਰੀਬ ਹਨਾ, ਵੀ ਇੱਕੋ ਪੱਖੇ ਕੂਲਰ ਵਾਸਤੇ ਵੀ ਤਰਸ ਰਿਹਾ ਬੰਦਾ। ਤੇ ਨਿਆਂ ਹੈ ਨਹੀਂ ਵਾਹਿਗੁਰੂ ਦੇ ਘਰੇ। ਤਾਂ ਮੈਂ ਕਹਿਣਾ ਚਾਹੂੰਗੀ, ਭਾਵੇਂ ਦੀ ਸਾਰੇ ਜਣੇ ਮੈਨੂੰ ਗਲਤ ਬੋਲਣ ਵੀ ਤੂੰ ਰੱਬ ਨੂੰ ਐਂ ਕਹਿ ਰਹੀ ਹੈ, ਠੀਕ ਹੈ, ਕਿਸੇ ਨੂੰ ਤਾਂ ਐਡਾ ਕਿ ਅਮੀਰ ਬਣਾ ਦਿੰਦਾ ਰੱਬ ਇੰਨਾ ਕੁ ਵੀ ਧਰ ਧਰ ਭੁੱਲਦਾ ਵੀ ਉਹ ਐਂ ਹੀ ਭੁੱਲ ਜਾਂਦਾ ਨਾ ਵੀ ਪੈਸੇ ਕਿੱਥੇ ਰੱਖੇ ਆ ਮੈਂ ਜਾਂ ਕਿਵੇਂ ਨਾ ਕਿਵੇਂ ਨਹੀਂ। ਤੇ ਜਿਹੜੇ ਸਾਡੇ ਵਰਗੇ ਹਨਾ ਠੀਕ ਹੈ ਵਿਚਾਰੇ, ਚਲੋ ਅਸੀਂ ਵੀ ਠੀਕ ਹੈ, ਵਧੀਆ ਆਪਦੀ ਦੋ ਟਾਈਮ ਦੀ ਰੋਟੀ ਮਿਲਦੀ ਹੈ। ਪਰ ਵੀ ਇਹ ਬਾਈ ਨੂੰ ਦੇਖ ਕੇ ਮੈਨੂੰ ਬੜਾ ਦੁੱਖ ਆਉਂਦਾ ਹਨਾ। ਤੇ ਵਿਚਾਰੇ ਦੀ ਘਰ ਵਾਲੀ ਮਰੀ ਪਈ ਹੈ, ਵਾਹਵਾ ਟਾਈਮ ਹੋ ਗਿਆ ਮੁੱਕ ਗਈ ਸੀਗੀ, ਤੇ ਲਾਈਟ ਹੈ ਨਹੀਂ ਘਰੇ, ਤੇ ਵਿਚਾਰੇ ਨੂੰ ਔਖਾ ਹੈ ਬਹੁਤ।
ਮੀਂਹ ਆਉਂਦਾ।
ਨਹੀਂ ਆਉਂਦਾ ਮੀਂਹ, ਉਹੀ ਗਰਮੈਸ਼ ਤਾਂ ਹੁਮਸ ਹੋਈ ਪਈ ਹੈ, ਮੀਂਹ ਕਿਹੜਾ ਆਉਣਾ। ਲੈ ਜਸ਼ਨੇ ਫੜਾ ਦੇ ਪੁੱਤ। ਬਹੁਤ ਸੀ ਬਈ ਕੱਲ ਰੋਟੀਆਂ। ਠੀਕ। ਤੇ ਜਸ਼ਨ ਆਪਣਾ ਹੁਣ ਆਇਆ ਵੀਡੀਓ ਚ ਸਵੇਰ ਦਾ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਜਸ਼ਨ ਨੂੰ ਉਹਦਾ ਮਾਮਾ ਪੈਸੇ ਨਹੀਂ ਦੇ ਗਿਆ ਜੀ, ਨਹੀਂ ਦੇ ਗਿਆ ਨਾ। ਚਲੋ ਪੁੱਤ ਮਾਮਾ ਦਾ ਹੁਣ ਮੇਰੀ ਗੱਲ ਸੁਣ।
ਖਵਾ ਕੇ ਜਾਣੀ ਸੀ, ਕੱਲ ਨੂੰ ਬਰਥਡੇ ਆ।
ਤੇ ਬਾਕੀ ਜੀ ਸਾਰਿਆਂ ਨੂੰ ਹਨਾ ਦੱਸਣਾ ਆਪਾਂ ਚਾਹੁੰਦੇ ਹਾਂ ਵੀਡੀਓ 'ਚ, ਮੇਰੇ ਯਾਦ ਆ ਗਿਆ ਜਸ਼ਨ, ਗੱਲ ਸਾਡੀ ਨਾ ਬੜੀ ਯਾਦ ਰੱਖਦੀ, ਮੈਂ ਭੁੱਲ ਜਾਣੀ ਹੈ। ਤੇ ਕੱਲ ਨੂੰ ਆ ਜੀ ਮੇਰੇ ਭਰਾ ਦਾ ਹਨਾ ਰਣਵੀਰ ਦਾ ਹੈਪੀ ਬਰਥਡੇ।
ਉਹਦਾ ਮੈਨੂੰ ਫੇਸਬੁੱਕ ਤੇ ਪਤਾ ਲੱਗ ਗਿਆ ਸੀਗਾ।
ਪ੍ਰੀਤ ਨੂੰ ਪਤਾ ਲੱਗਿਆ।
ਉਹ ਤੇ ਮੈਸੇਜ ਆਇਆ ਪਿਆ ਸੀਗਾ, ਮੈਂ ਉਹ ਤੇਰੀ ਆਈਡੀ ਕੱਢੀ ਬੈਠੀ ਸੀ ਪੁਰਾਣੀਆਂ। ਮੈਂ ਕਿਹਾ ਮੰਮੀ ਦੀ ਫੋਟੋ ਦੇਖਾਂ ਤੇ ਉਹਦਾ ਸਕਰੀਨਸ਼ਾਟ ਮਾਰਾਂ।
ਮੇਰੀ ਵਾਲੀ
ਤੇ ਮੈਂ ਦੇਖਣ ਲੱਗੀ ਤੇ ਇੱਥੇ ਸਰਚ ਚ ਆ ਰਿਹਾ ਸੀਗਾ, ਤੇ ਮਾਮੇ ਦੀ ਆਈਡੀ ਤੇ ਲਿਖਿਆ ਹੋਇਆ ਸੀਗਾ ਬਰਥਡੇ ਟੁਮਾਰੋ, ਤੇ ਮੈਂ ਕੱਢ ਲਈ ਆਈਡੀ ਤੇ ਉਹਦੇ ਵਿੱਚ ਲਿਖਿਆ ਹੋਇਆ ਸੀਗਾ 27 ਜੁਲਾਈ ਨੂੰ।
ਅੱਛਾ, ਤੇ ਕੱਲ ਨੂੰ ਜੀ ਆਪਣੇ ਭਰਾ ਦਾ ਹਨਾ, ਰਣਵੀਰ ਦਾ ਹੈਪੀ ਬਰਥਡੇ ਹੈ ਤੇ ਸਾਰੇ ਜਣੇ ਭੈਣ ਭਰਾ ਵਿਸ਼ ਜ਼ਰੂਰ ਕਰਿਓ ਹਨਾ। ਤੇ ਬਾਕੀ ਮੈਂ ਕੱਲ ਨੂੰ ਸਟੋਰੀ ਲਾਉਂਗੀ ਰਣਵੀਰ ਵਾਲੇ ਉਸਦੀ, ਮੈਂ ਇੰਸਟਾਗ੍ਰਾਮ ਤੇ ਵੀ ਲਾਉਣੀ ਹੁੰਦੀ ਆ, WhatsApp ਤੇ ਵੀ ਲਾਉਂਗੀ ਸਟੋਰੀ। ਵੀ ਇੱਕ ਭਰਾ ਹੈ ਜੀ, ਕਿਹੜਾ ਕੋਈ ਬਾਹਲੇ ਹੈ ਹਨਾ। ਤੇ ਬਾਕੀ ਸਾਰੇ ਭੈਣ ਭਰਾ ਹਨਾ ਵਿਸ਼ ਕਰਿਓ ਮੇਰੇ ਭਰਾ ਨੂੰ, ਹੈਪੀ ਬਰਥਡੇ ਆ ਉਹਦਾ, ਤੇ ਰੱਬ ਉਹਨੂੰ ਲੰਮੀਆਂ ਉਮਰਾਂ ਬਖਸ਼ੇ, ਤਰੱਕੀਆਂ ਬਖਸ਼ੇ ਜੀ। ਮੇਰੇ ਨਾਲ ਤਾਂ ਮੋਢੇ ਨਾਲ ਮੋਢਾ ਲਾ ਕੇ ਖੜਦਾ ਜੀ ਬਹੁਤ ਜ਼ਿਆਦੇ। ਤੇ ਆਖੋਗੇ ਕਿਵੇਂ ਮੂੰਹ ਚੁੱਕੀ ਜਾਂਦੀ ਹੈ, ਤੇ ਮੀਂਹ ਆ ਗਿਆ ਜੀ ਬਣ ਕੇ ਇਧਰੋਂ ਬੱਦਲ, ਤੇ ਬੱਦਲ ਆਏ ਹੋ ਗਿਆ ਜਮਾ ਕਾਲਾ ਲੰਝ।
ਹਾਏ, ਵਾਲਾ ਆ ਗਿਆ, ਕੂਲਰ ਵੀ ਭਰਤਾ ਸੀ ਮੈਂ ਤਾਂ।
ਤੇ ਪਲੀਜ਼ ਸਾਰੇ ਜਣੇ ਵੀ ਤੂੰ ਹੁਣ ਅਗਸਤ ਆਊ ਅਗਲਾ ਮਹੀਨਾ।
ਹੂੰ।
ਤੇ ਇੱਕ ਨਾ ਤੇਰੀ ਆਂਟੀ ਨੇ ਮੈਸੇਜ ਕਰਿਆ ਸੀਗਾ, ਮੈਂ ਨਾਂ ਭੁੱਲ ਗਈ ਉਹਨਾਂ ਦਾ ਕੀ ਹੈ, ਕਿ ਉਹਨਾਂ ਦੇ ਬੇਟੇ ਦਾ 5 ਤਰੀਕ ਨੂੰ ਨਾ ਜਨਮ ਦਿਨ ਹੈ, ਤੇ ਮੇਰੇ ਨਾਲ ਤੂੰ 4 ਤਰੀਕ ਨੂੰ ਯਾਦ ਕਰਾਈ ਸ਼ਾਮ ਨੂੰ, ਤੇ ਆਪਾਂ 5 ਨੂੰ ਨਾ ਉਹਦਾ ਨਾਮ ਬੋਲਾਂਗੇ ਹੈ, ਤੇ ਆਪਾਂ ਬੇਟੇ ਦਾ ਨਾਮ ਬੋਲਾਂਗੇ ਹਨਾ, ਨਾਮ ਬੋਲ ਕੇ ਹੈਪੀ ਬਰਥਡੇ ਵਿਸ਼ ਕਰਾਂਗੇ ਆਪਾਂ ਉਹਨੂੰ ਪੁੱਤ ਨੂੰ,
ਹਵਾ ਚੱਲਣ ਲੱਗ ਗਈ ਅੰਮੀ। ਆ ਗਈ ਹਨੇਰੀ।
ਚਲੋ, ਪਤਾ ਹੀ ਸੀ ਮੈਂ ਮੋਬਾਈਲ ਲੈਣਾ ਆਈ।
ਤੇ ਆਪਾਂ ਹੈਪੀ ਬਰਥਡੇ ਵਿਸ਼ ਕਰਾਂਗੇ ਉਹਨੂੰ, ਮੇਰੇ ਯਾਦ ਕਰਾਈ ਜਾਗਾ 5 ਅਗਸਤ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਹਨੇਰੀ ਬਿੱਲਾ ਆ ਗਿਆ ਚੜ ਕੇ, ਤੇ ਅਸੀਂ ਤੌਲਗੇ ਤੁਲ ਕੇ ਪਏ ਆ ਸਾਡੇ ਬਾਹਰ। ਮੈਨੂੰ ਤਾਂ ਲੱਗਦਾ ਪ੍ਰੀਤ ਕਮਰੇ 'ਚ ਹੀ ਪੈਣਾ ਪਊ ਅੱਜ।
ਮੈਂ ਚੱਕ ਲੈਣਾ।
ਹੋਰ।
ਬਾਹਰ ਕੂਲਰ ਵੀ ਭਰਿਆ, ਖਿੱਚ ਕੇ ਉੱਥੇ ਲਿਆਣਾ ਪਊ। ਪਰ ਆਪਾਂ ਦੇਖਦੇ ਹਾਂ, ਰੋਟੀ ਰੋਟੀ ਖਾਂਦੇ ਹਾਂ ਕਿਰਾ, ਫਿਰ ਦੇਖਾਂਗੇ ਕਿਵੇਂ ਦਾ ਮੌਸਮ ਹੈ। ਜੇ ਸੁਧਾਰ ਆ ਗਿਆ ਮੌਸਮ ਚ ਆਪਾਂ ਬਾਹਰ ਪੈ ਜਾਣਾ।
ਇਹ ਗੂਗਲ ਤੇ ਹੁਣ ਮੈਂ ਸਰਚ ਮਾਰ ਕੇ ਦੇਖਦੀ ਹਾਂ, 80% ਹੋਇਆ ਫੇਰ ਤਾਂ ਲਾਈਟ ਵਗ ਜੂਗੀ।
ਫੇਰ ਰੋਟੀ ਨਹੀਂ ਤੇ ਫੇਰ ਕੇ ਰੋਣ ਲੱਗ
ਉਰੇ ਆ ਤੂੰ ਭਾਈ, ਸਤਿ ਸ੍ਰੀ ਅਕਾਲ ਨੀ ਬੁਲਾਈ ਬਲੌਗ ਚ ਅੱਜ, ਆਪਦੀ ਕੰਮਾਂ 'ਚ ਉਲਝਿਆ ਫਿਰਦਾ।
ਦਾਦੀ।
ਬੁਲਾਈ ਸੀ?
ਹਾਂ, ਹੁਣੇ ਤਾਂ ਬੁਲਾਈ।
ਓ ਮਾਈ ਗॉड, ਮੇਰੀ ਕੁੜੀ ਨੇ ਸਤਿ ਸ੍ਰੀ ਅਕਾਲ ਬੁਲਾਈ। ਹੋਰ ਮੱਖੀਆਂ ਨੇ ਛੱਡ ਛੁੱਟਤਾ ਕਿ ਖਾ ਗਈਆਂ ਤੈਨੂੰ?
ਹਾਂ, ਜੋ ਵੀਡੀਓ ਬਣਾਉਣੀ ਆ ਉਦੋਂ ਖਾਂਦੀ।
ਸਾਡੇ ਨਾਲ ਤਾਂ ਮੱਖੀਆਂ ਵੀ ਦੁਸ਼ਮਣੀ ਕੱਢਦੀਆਂ ਜੀ, ਜਦੋਂ ਮੇਰਾ ਪੁੱਤ ਵੀਡੀਓ ਬਣਾਉਣ ਲੱਗ ਜਾਂਦਾ, ਨਾਲ ਦੀ ਨਾਲ ਮੱਖੀਆਂ ਖਾਣ ਲੱਗ ਜਾਂਦੀਆਂ ਉਹਨੂੰ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ, ਕਿਉਂਕਿ ਮੇਰਾ ਪੁੱਤ ਖੜ ਕੇ ਐਂਡ ਕਰੂਗਾ ਇਹ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਤੇ ਪਲੀਜ਼ ਵੀਡੀਓ ਨੂੰ ਹਨਾ ਸਕਿਪ ਨਾ ਕਰਿਆ ਕਰੋ, ਐਡ ਵਗੈਰਾ ਸਮੇਤ ਦੇਖ ਲਿਆ ਕਰੋ ਨਾ ਨਾ ਜਸ਼ਨ। ਤੇ ਬਾਕੀ ਨਾ ਸਪੋਰਟ ਕਰੋ ਜੀ, ਨਾ ਵਿਊ ਬਹੁਤ ਘੱਟ ਆਉਣ ਲੱਗ ਗਏ ਵੀਡੀਓ ਤੇ, ਪਤਾ ਹੀ ਨਹੀਂ ਸੱਚੀ। ਤੁਸੀਂ ਕਹੋਗੇ ਰਮਨ ਇਹੋ ਜਿਹੀਆਂ ਗੱਲਾਂ ਕਰਦੀ, ਵੀ ਪਤਾ ਹੀ ਨਹੀਂ ਕਿਹਦੀ ਨਜ਼ਰ ਲੱਗ ਗਈ ਸੱਚੀ, ਵੀ ਇੰਨੇ ਸੋਹਣੇ ਸੋਹਣੇ ਵਿਊ ਆਉਂਦੇ ਸੀ, ਵੀ ਜਿਵੇਂ ਸਬਸਕ੍ਰਾਈਬਰਾਂ ਤੋਂ ਵੀ ਵੱਧ ਕੇ ਵਿਊ ਆਉਂਦੇ ਸੀ, ਤੇ ਰੱਬ ਜਾਣੇ ਕਿਹਦੀ ਨਜ਼ਰ ਲੱਗ ਗਈ ਸਾਡੇ ਤਾਂ ਚੈਨਲ ਨੂੰ। ਤੇ ਪਲੀਜ਼ ਸਪੋਰਟ ਕਰੋ ਹਨਾ, ਨਜ਼ਰਾਂ ਨੁਜ਼ਰਾਂ ਕੁਝ ਨਹੀਂ ਕਰ ਸਕਦੇ ਆਪਾਂ, ਪਰ ਤੁਸੀਂ ਸਪੋਰਟ ਕਰੋਗੇ ਨਾ ਸਾਡੇ ਚੈਨਲ ਨਾਲ ਸਭ ਕੁਝ ਹੋ ਜਾਊਗਾ। ਤੇ ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ।
ਹਵਾ ਚੱਲਣ ਲੱਗ ਗਈ ਵੀ ਬਾਹਲਾ ਭੈੜਾ ਮੀਂਹ ਆਊਗਾ ਮੇਰੇ ਹਿਸਾਬ ਨਾਲ ਤਾਂ।
ਕੋਈ ਨਹੀਂ ਪੁੱਤ।
ਪੂਰਾ ਭਰਿਆ ਹੁਣ ਤਾਂ ਉੱਥੇ ਸੀ ਹੁਣੀ।
ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ। ਸਾਰਿਆਂ ਮਾਤਾ ਭੈਣਾਂ ਨੂੰ ਸਤਿ ਸ੍ਰੀ ਅਕਾਲ, ਤੇ ਬੱਚਿਆਂ ਨੂੰ ਵੀ ਸਤਿ ਸ੍ਰੀ ਅਕਾਲ, ਸਾਰਿਆਂ ਨੂੰ, ਬਜ਼ੁਰਗਾਂ ਨੂੰ ਪ੍ਰਣਾਮ ਸਾਰਿਆਂ ਨੂੰ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਕਿਸੇ ਹੋਰ ਵੀਡੀਓ ਦੇ ਨਾਲ।
ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ।
ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ।